ਸਤਿ ਸ੍ਰੀ ਅਕਾਲ, ਆਵਾਜ਼ ਲੋਕਾਂ ਦੀ ਨਿਊਜ਼ ਸੁਨਾਮ ਜੁੜ ਜੀਏ। ਮੈਂ ਤੁਹਾਨੂੰ ਸੁਨਾਮ ਦਾ ਜਿਹੜਾ ਅੰਡਰ ਬ੍ਰਿਜ ਬਣ ਰਿਹਾ ਨਵਾਂ, ਮੈਂ ਉੱਥੇ ਖੜਾਂਗਾ। ਮੈਂ ਪਹਿਲਾਂ ਵੀ ਕਾਫੀ ਵਾਰ ਇਸ ਦੇ ਉੱਤੇ ਕਿੰਤੂ ਪਰੰਤੂ ਉਠਾਇਆ, ਕਿਉਂਕਿ ਮੈਨੂੰ ਗਲਤੀ ਲੱਗਦੀ ਹੈ ਜਿੱਥੇ ਮੈਂ ਬੋਲੂੰਗਾ, ਚਾਹੇ ਕੋਈ ਕੁਝ ਕਹੀ ਜਾਵੇ। ਜਿੱਥੇ ਸਹੀ ਆਪਾਂ ਸਹੀ ਕਹਾਂਗੇ। ਕੱਲ ਸਟੇਡੀਅਮ ਗਿਆ ਸੀਗਾ, ਬਹੁਤ ਸਹੀ ਕੰਮ ਹੋ ਰਿਹਾ ਸੀ, ਆਪਾਂ ਸਹੀ ਕਿਹਾ। ਪਰ ਅੱਜ ਇੱਥੇ ਤੁਹਾਨੂੰ ਮੈਂ ਦਿਖਾਉਣਾ, ਇਹਨਾਂ ਨੇ ਰਾਤ ਕਿਤੇ ਇੱਥੇ ਇਹ ਪਲੇਟਾਂ ਲਾ ਕੇ ਨਾ ਪਿੱਲਰ ਬਣਾ ਰਹੇ ਨੇ, ਬੰਦ ਕਰ ਰਹੇ ਨੇ ਵਿਚਕਾਰਲਾ ਰਸਤਾ। ਔਰ ਮੈਂ ਤੁਹਾਨੂੰ ਦਿਖਾ ਰਿਹਾ ਆ, ਬਜਰੀ ਦੀਂਹਦੀ ਹੈ। ਜੇ ਅਗਰ ਆਪਾਂ ਇਹਨੂੰ ਹੱਥ ਨਾਲ ਜਾਂ ਛੈਣੀ ਨਾਲ ਭੰਨੀਏ ਨਾ, ਇਹ ਸਾਰੀ ਨਿਕਲੇ ਆਊ ਬਜਰੀ। ਕਿਉਂ? ਕਿਉਂਕਿ ਇਹਨਾਂ ਨੇ ਜਦੋਂ ਇਹ ਲੈਂਟਰ ਦੇ ਪਲੇਟਾਂ ਦੇ ਵਿਚਾਲੇ ਸੀਮਿੰਟ ਪਾਇਆ, ਇਹਦੇ 'ਚ ਉਹ ਚੀਜ਼ ਕਰੀਏ ਨਹੀਂ। ਮੇਰੇ ਨਾਲ ਮੇਰੇ ਸਹਿਯੋਗੀ ਨੇ, ਮੇਰੇ ਦੋਸਤ ਨੇ, ਮੇਰੇ ਬਹੁਤ ਪਿਆਰੇ ਮਿੱਤਰ ਨੇ, ਸੀਨੀਅਰ ਪੱਤਰਕਾਰ ਨੇ ਸੁਨਾਮ ਦੇ, ਲਾਲੀ ਜੀ ਨੇ, ਯਾਦਵਿੰਦਰ ਲਾਲੀ ਜੀ। ਸਰ, ਕੀ ਕਹੋਗੇ ਤੁਸੀਂ ਇਹਦੇ ਬਾਰੇ?
ਮੈਂ ਯਾਦਵਿੰਦਰ ਸਿੰਘ ਲਾਲੀ, ਤੁਸੀਂ ਦੇਖ ਰਹੇ ਹੋ ਯੁਵਰਾਜ ਸਿੰਘ ਦਾ ਚੈਨਲ ਆਵਾਜ਼ ਲੋਕਾਂ ਦੀ। ਅਸੀਂ ਲੋਕਾਂ ਦੀ ਆਵਾਜ਼ ਹੀ ਉਠਾਉਂਦੇ ਰਹਿਣਗੇ, ਦੋਨੇ ਭਾਈ ਰਲ ਕੇ, ਦੋਨੇ ਪੱਤਰਕਾਰ। ਅਸੀਂ ਲੋਕਾਂ ਦਾ ਦਿਖਾਉਣਾ ਵੀ ਆਹ ਦੇਖੋ, ਆਹ ਪੁਲ ਬਣ ਰਿਹਾ ਜੀ ਅੰਡਰਬ੍ਰਿਜ, ਇਹ ਸੁੱਕੀ ਬਜਰੀ ਪਾ ਰੱਖੀ ਹੈਗੀ। ਜੇ ਅਸੀਂ ਬੋਲਦੇ ਹਾਂ ਜਾਂ ਕਰਦੇ ਹਾਂ, ਖਬਰ ਲਾਉਣੇ ਆ, ਤਾਂ ਇਹਨਾਂ ਦਾ ਜਿਹੜਾ ਕਰਿੰਦਾ ਫਿਰਦਾ ਠੇਕੇਦਾਰ ਦਾ ਰੱਖਿਆ, ਉਹ ਕਹਿੰਦਾ ਅਸੀਂ ਕੰਮ ਬੰਦ ਕਰ ਦਿੰਦੇ ਹਾਂ। ਤੁਸੀਂ ਕੰਮ ਬੰਦ ਕਰ ਦਿਓ, ਸਾਨੂੰ ਕੀ ਹੈ? ਅਸੀਂ ਲੋਕਾਂ ਦਾ ਜਿਹੜਾ ਕੰਮ ਹੈ ਇਹੋ ਜਿਹਾ ਤਾਂ ਨਹੀਂ ਕਰਾਉਣਾ ਹੈਗਾ। ਆਹ ਦੇਖੋ ਕਿਸ ਤਰ੍ਹਾਂ ਕਰ ਰਹੇ ਨੇ ਲੋਕਾਂ ਦਾ ਕੰਮ। ਆਹ ਬਜਰੀ ਦੇਖੋ, ਸੁੱਕੀ ਬਜਰੀ ਪਾਈ ਹੋਈ ਹੈ। ਆਹ ਦੇਖ ਲਓ, ਲਾਈਵ ਦਿਖਾ ਰਿਹਾ ਤੁਹਾਨੂੰ ਤਸਵੀਰਾਂ। ਤੇ ਸੁੱਕੀ ਬਜਰੀ ਹੈ, ਬਸ ਬਸ ਬਸ। ਆਹ ਦੇਖੋ ਇਹ ਕਿਵੇਂ ਨਿਕਲਦੀ ਹੈਗੀ ਇਹ। ਇਹਦੇ 'ਚ ਨਾ ਸੀਮੈਂਟ ਨਾ ਰੇਤਾ ਨਾ ਕੁਛ ਨਹੀਂ ਹੈਗਾ, ਸੁੱਕੀ ਬਜਰੀ ਹੈਗੀ। ਤੇ ਦੇਖੋ ਇਹ ਸੁੱਕੀ ਬਜਰੀ ਪਾ ਕੇ ਤੁਹਾਨੂੰ ਦਿਖਾਈ ਹੈਗੀ ਲਾਈਵ ਤਸਵੀਰਾਂ ਰਾਹੀਂ। ਇਹ ਇਹੋ ਜਿਹੇ ਪੁਲ ਬਣਨਗੇ ਇਹ ਇਹ ਕਿੰਨਾ ਕੁ ਚਿਰ ਚੱਲੂਗਾ ਇਹ? ਇਸ ਲਈ ਅਸੀਂ ਲੋਕਾਂ ਨੂੰ ਕਹਿੰਦੇ ਅਵੇਅਰ ਕਰਦੇ ਹਾਂ, ਮੰਤਰੀ ਸਾਹਿਬ ਨੂੰ ਕਹਿੰਦੇ ਹਾਂ ਵੀ ਇਹ ਆ ਕੇ ਦੇਖਣ ਆ ਕੇ। ਜਤਿੰਦਰ ਜੈਨ ਨੂੰ ਵੀ ਅੱਜ ਫੋਨ ਕੀਤਾ ਵੀ ਆ ਕੇ ਦੇਖੋ, ਤੁਸੀਂ ਗੇੜਾ ਮਾਰੋ, ਕਿਹੋ ਜਿਹਾ ਬਣ ਰਿਹਾ ਪੁਲ ਇਹ, ਇਹ ਕਿੰਨਾ ਚਿਰ ਚੱਲੂਗਾ। ਤੁਹਾਨੂੰ ਗਾਹਾਂ ਵੀ ਦਿਖਾਵਾਂਗੇ, ਪਰਲੇ ਪਾਸੇ ਹੈਗਾ ਕਿ ਉੱਥੇ ਬਿਲਣਾ ਪੈ ਰਹੀਆਂ ਜਦੋਂ ਇਹਨਾਂ ਜੋੜਦਾ ਹੈ। ਆਓ ਆਪਾਂ ਗਾਹਾਂ ਚੱਲਦੇ ਪਰਲੇ ਪਾਸੇ।
ਪ੍ਰਧਾਨ ਜੀ, ਇੱਕ ਹੋਰ ਦੱਸੋ ਪੱਤਰਕਾਰ ਸਾਹਿਬ, ਲਾਲੀ ਜੀ, ਮੈਨੂੰ ਤੁਹਾਨੂੰ ਕੀ ਲੱਗਦਾ ਹੈਗਾ ਵੀ ਇਹਦੀ ਮਿਆਦ ਕਿੰਨੀ ਹੋਣੀ ਚਾਹੀਦੀ ਹੈ ਲਗਭਗ, ਸਿਸਟਮ ਦੇ ਮੁਤਾਬਕ ਜਾਂ ਐਸਟੀਮੇਟ ਦੇ ਮੁਤਾਬਕ ਇਹਦੀ ਮਿਆਦ ਕਿੰਨੀ ਕੁ ਹੁੰਦੀ ਹੈਗੀ ਪੁਲ ਦੀ, ਜਿਵੇਂ ਕਿ ਅੰਗਰੇਜ਼ਾਂ ਦੇ ਟਾਈਮ ਤੇ ਸੀ?
ਮੈਂ ਤਾਂ ਘੱਟੋ ਘੱਟ ਸੌ ਘੱਟੋ ਘੱਟ ਇਹ ਸੌ ਸਾਲ ਤਾਂ ਹੋਣੀ ਚਾਹੀਦੀ ਹੈ ਜੀ, ਜੇ ਹੋਣੀ ਚਾਹੀਦੀ ਹੈ, ਪਰ ਇਹ ਹੁੰਦੀ ਨਹੀਂ ਹੈਗੀ।
ਹਾਂ
ਇਹ ਜਿਹੜਾ ਮਟੀਰੀਅਲ ਵਰਤ ਰਿਹਾ, ਮਟੀਰੀਅਲ ਪਾ ਰਹੇ ਨੇ, ਸੁੱਕੀ ਬਜਰੀ ਪਾ ਰਹੇ ਨੇ, ਇਹ ਕਿੰਨਾ ਕੁ ਚਿਰ ਚੱਲੂਗੀ? ਮੈਨੂੰ ਲੱਗਦਾ ਪੰਦਰਾਂ ਵੀਹ ਸਾਲ ਚੱਲੂਗੀ ਇਹ। ਹੁਣ ਇਹਦੇ ਆਉਣਗੇ, ਇਹਨਾਂ ਨੂੰ ਪਤਾ ਲੱਗ ਗਿਆ ਪੱਤਰਕਾਰ ਆ ਗਏ, ਇਹ ਹੁਣ ਇਹਦੇ ਸੀਮੈਂਟ ਲਾਉਣਗੇ, ਬਸ ਸੀਮੈਂਟ ਲਾ ਕੇ ਢੱਕ ਦੇਣਗੇ ਇਹ।
ਹਾਂ,
ਇਹ ਢੱਕ ਕੇ ਤਾਂ ਕਹਿਣ ਵੀ ਚੱਲ ਪਥੰਤ ਕਰ ਰਹੇ। ਆਹ ਦੇਖੋ ਇੱਥੇ ਜਿਹੜੀਆਂ ਤੇੜਾਂ ਪਾਈਆਂ ਨੇ, ਇਹਨਾਂ ਸੀਮੈਂਟ ਲਾਇਆ ਸਾਰੇ ਕਿਤੇ
ਸੇਮ ਆ ਦੇਖ ਲਓ ਜੀ। ਹਾਂ, ਸਹੀ ਗੱਲ ਹੈ। ਇਹ ਨਿਰਾ ਸੀਮਿੰਟ ਲਾ ਕੇ ਇਹਨਾਂ ਨੇ ਆ ਉੱਪਰ ਵੀ ਦੇਖੋ ਤੁਸੀਂ, ਮੈਂ ਜ਼ੂਮ ਕਰਕੇ ਦਿਖਾਉਣਾ, ਇਹ ਇਹ ਸੀਮਿੰਟ ਬਾਅਦ ਚ ਖਲੇਪੜ ਬਣ ਬਣ ਡਿੱਗਦਾ ਹੁੰਦਾ।
ਸਾਰੇ। ਆਹ ਦੇਖੋ ਚੱਲ ਉੱਥੇ ਵੀ
ਇਹ ਉਹ ਹੈਗਾ ਜਦੋਂ ਜਦ ਨਹੀਂ ਕਿਸੇ ਨੂੰ ਡਰਾਉਣਾ, ਸਾਡਾ ਕੋਈ ਮਕਸਦ ਨਹੀਂ ਕਿਸੇ ਨੂੰ ਉਹ ਕਰਨਾ। ਆਹ ਦੇਖ ਲਓ, ਆਹ ਹੁਣ ਲਪਿਆਈ ਕਰੂਗਾ ਇਹਨੂੰ ਉੱਪਰੋਂ।
ਹਾਂ, ਇਹ ਸੀਮਿੰਟ ਨਾਲ ਢੱਕ ਦੇਣਗੇ,
ਕੀ ਇਹ ਹੁਣ ਇਹ ਕਿੰਨਾ ਕੁ ਟਾਈਮ ਖੜੂਗੀ?
ਇਹ ਸੀਮਿੰਟ ਲਾਉਣਗੇ, ਸੀਮਿੰਟ ਨਾਲ ਢੱਕਣਗੇ। ਆ ਗਿਆ ਸੀਮਿੰਟ ਦਾ ਤਾਂਸਲਾ।
ਆਹ ਤਾਂਸਲਾ ਆ ਗਿਆ, ਦੇਖ ਲਓ। ਇਹ ਜੇ ਸਾਡੇ ਵਰਗੇ ਆ ਕੇ ਕੂਕਦੇ ਆ ਜਾਂ ਰੌਲਾ ਪਾਉਂਦੇ ਆ ਜਾਂ ਕਹਿੰਦੇ ਆ, ਫਿਰ ਕੁਛ ਕੁ ਮੋਹਤਬਾਰ ਬੰਦੇ ਪਤਾ ਨਹੀਂ ਕਿਉਂ ਲੱਗ ਜਾਂਦੇ ਨੇ ਕਹਿਣ ਵੀ ਯਾਰ ਇਹ ਊਂ ਗੱਲਾਂ ਕਰ ਦਿੰਦੇ ਨੇ ਪੱਤਰਕਾਰ, ਪਤਾ ਨਹੀਂ ਕਾਹਦੇ ਵਾਸਤੇ ਫਿਰੀ ਜਾਂਦੇ ਨੇ। ਦੋਸਤੋ, ਅਸੀਂ ਆਹ ਗੱਲਾਂ ਕਰਕੇ ਫਿਰਦੇ ਆਂ। ਬਾਕੀ ਪ੍ਰਧਾਨ ਜੀ, ਹੁਣ ਤੁਸੀਂ ਕੀ ਕਹੋਗੇ ਸਰ?
ਆ ਸੀਮਿੰਟ ਲਿਆਂਦਾ ਇਹਨਾਂ ਨੇ, ਸੀਮਿੰਟ ਦਾ ਤਾਂ ਲਿਆਂਦਾ, ਹੁਣ ਸੀਮਿੰਟ ਨਾਲ ਢੱਕ ਦੇਣਗੇ ਇਹਨੂੰ, ਤੈਨੂੰ ਪਤਾ ਨਹੀਂ ਲੱਗੇ ਹੈਗੇ।
ਬਸ,
ਇਸ ਲਈ ਚੈਨਲ ਨੂੰ ਸ਼ੇਅਰ ਕਰੀ ਚੱਲੋ, ਲਾਈਕ ਕਰੀ ਚੱਲੋ, ਕਮੈਂਟ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।